ਆ ਗੱਲ ਕਰਾਂਗੇ ਪੰਜਾਬ ਪੁਲਿਸ ਦੇ operation satark ਦੀ। ਚੈਕਿੰਗ ਦੇ ਲਈ ਰਾਤ ਨੂੰ ਸੜਕਾਂ ਤੇ ਉਤਰੀ ਪੁਲਿਸ। ਰਾਤ ਦਸ ਵਜੇ ਤੋਂ ਸਵੇਰੇ ਚਾਰ ਵਜੇ ਤੱਕ operation satark ਚਲਾਇਆ ਗਿਆ। ਪੁਲਿਸ ਦੇ ਵੱਡੇ ਅਫਸਰਾਂ ਨੇ ਆਪਰੇਸ਼ਨ ਦੀ ਅਗਵਾਈ ਕੀਤੀ। DGP gaurav yadav ਨੇ ਖੁਦ ਪੂਰੇ ਆਪਰੇਸ਼ਨ ਦੀ ਨਿਗਰਾਨੀ ਕੀਤੀ। ਜਲੰਧਰ ਅਤੇ ਅੰਮ੍ਰਿਤਸਰ ਦੇ ਵਿੱਚ ਡੀਜੀਪੀ ਦੇ ਵੱਲੋਂ ਖੁਦ ਜਾ ਕੇ ਚੈਕਿੰਗ ਕੀਤੀ ਗਈ। ਤਾਂ ਪੰਜਾਬ ਪੁਲਿਸ ਦਾ operation satark ਰਾਤ ਵੇਲੇ ਨਜ਼ਰ ਆਇਆ ਹੈ। ਚੈਕਿੰਗ ਦੇ ਲਈ ਰਾਤ ਨੂੰ ਸੜਕਾਂ ਤੇ ਪੁਲਿਸ ਮੁਲਾਜ਼ਮ ਅਧਿਕਾਰੀ ਉਤਰੇ। ਰਾਤ ਦਸ ਵਜੇ ਤੋਂ ਲੈ ਕੇ ਸਵੇਰੇ ਚਾਰ ਵਜੇ ਤੱਕ operation satark ਚਲਾਇਆ ਗਿਆ। ਪੁਲਿਸ ਦੇ ਵੱਡੇ ਅਫਸਰਾਂ ਦੇ ਵੱਲੋਂ ਆਪਰੇਸ਼ਨ ਦੀ ਨਿਗਰਾਨੀ ਕੀਤੀ ਗਈ। DGP gaurav yadav ਨੇ ਖੁਦ ਪੂਰੇ ਆਪਰੇਸ਼ਨ ਦੀ ਨਿਗਰਾਨੀ ਕੀਤੀ। ਖੁਦ ਡੀਜੀਪੀ ਜਲੰਧਰ ਤੇ ਅੰਮ੍ਰਿਤਸਰ ਦੇ ਵਿੱਚ ਚੈਕਿੰਗ ਕਰਨ ਦੇ ਲਈ ਪਹੁੰਚੇ। ਤਾਂ ਵੱਖ-ਵੱਖ ਜਗ੍ਹਾਵਾਂ ਤੋਂ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਤਾਂ ਤਸਵੀਰਾਂ ਵਿਖਾ ਰਹੇ ਹਾਂ। ਪੰਜਾਬ ਦੇ ਡੀਜੀਪੀ ਖੁਦ ਗੌਰਵ ਯਾਦਵ ਜੋ ਕਿ ਜਲੰਧਰ ਤੇ ਅੰਮ੍ਰਿਤਸਰ ਦੇ ਵਿੱਚ ਪਹੁੰਚੇ, ਉਹਨਾਂ ਨੇ ਖੁਦ ਜਾ ਕੇ ਚੈਕਿੰਗ ਕੀਤੀ। ਚੈਕਿੰਗ ਅਭਿਆਨ ਚਲਾਇਆ ਗਿਆ। ਇਸ ਨੂੰ ਨਾਮ ਦਿੱਤਾ ਗਿਆ operation satark ਦਾ, ਤਾਂ ਜੋ ਲੋਕਾਂ ਨੂੰ ਵੱਧ ਤੋਂ ਵੱਧ ਸੁਰੱਖਿਅਤ ਮਹਿਸੂਸ ਕਰਵਾਇਆ ਜਾ ਸਕੇ, ਮਹਿਫੂਜ਼ ਮਹਿਸੂਸ ਕਰਵਾਇਆ ਜਾ ਸਕੇ। ਇਸੇ ਮਕਸਦ ਦੇ ਨਾਲ ਹੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ operation satark ਜੋ ਕਿ ਪੰਜਾਬ ਪੁਲਿਸ ਦੇ ਵੱਲੋਂ ਚਲਾਇਆ ਗਿਆ। ਚੈਕਿੰਗ ਦੇ ਰਾਤ ਨੂੰ ਸੜਕਾਂ ਤੇ ਵੱਡੇ ਪੁਲਿਸ ਅਧਿਕਾਰੀ ਮੁਲਾਜ਼ਮ ਜੋ ਕਿ ਉਤਰੇ। ਇਸ ਦੇ ਵਿਚਾਲੇ ਰਾਤ ਦਸ ਵਜੇ ਤੋਂ ਲੈ ਕੇ ਸਵੇਰੇ ਚਾਰ ਵਜੇ ਤੱਕ operation satark ਚਲਾਇਆ ਗਿਆ। ਪੁਲਿਸ ਦੇ ਵੱਡੇ ਅਫਸਰਾਂ ਨੇ ਆਪਰੇਸ਼ਨ ਦੀ ਅਗਵਾਈ ਕੀਤੀ। ਤੁਹਾਨੂੰ ਜਲੰਧਰ ਤੇ ਅੰਮ੍ਰਿਤਸਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਖੁਦ DGP gaurav yadav ਨੇ ਮੋਰਚਾ ਸੰਭਾਲਿਆ। ਤਾਂ ਜਲੰਧਰ ਤੇ ਅੰਮ੍ਰਿਤਸਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ DGP gaurav yadav ਖੁਦ ਚੈਕਿੰਗ ਅਭਿਆਨ ਦੇ ਵਿੱਚ ਸ਼ਾਮਲ ਹੋਏ। ਉਹਨਾਂ ਦੇ ਵੱਲੋਂ ਜਾ ਕੇ ਚੈਕਿੰਗ ਕੀਤੀ ਗਈ। ਪੰਜਾਬ ਪੁਲਿਸ ਦਾ operation satark ਜੋ ਕਿ ਨਜ਼ਰ ਆਇਆ। ਛੇਹਰਟਾ ਥਾਣੇ ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਅਟਾਰੀ ਬਾਰਡਰ ਤੇ ਵੀ ਪਹੁੰਚੇ, ਬੀਐਸਐਫ ਦੇ ਅਧਿਕਾਰੀਆਂ ਦੇ ਨਾਲ, ਜਵਾਨਾਂ ਦੇ ਨਾਲ ਜਾ ਕੇ ਵੀ ਗੱਲਬਾਤ ਕੀਤੀ ਗਈ, ਮੁਲਾਕਾਤ ਕੀਤੀ। ਉਹ ਵੀ ਤੁਹਾਨੂੰ ਅਟਾਰੀ ਬਾਰਡਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਤਾਂ ਵੱਖ-ਵੱਖ ਜਗ੍ਹਾਵਾਂ ਤੇ ਜਾ ਕੇ ਉਹਨਾਂ ਦੇ ਵੱਲੋਂ ਚੈਕਿੰਗ ਕੀਤੀ ਗਈ। ਕਿਸ ਤਰੀਕੇ ਦਾ ਚੈਕਿੰਗ ਅਭਿਆਨ ਪੁਲਿਸ ਦੇ ਵੱਲੋਂ ਚਲਾਇਆ ਜਾ ਰਿਹਾ ਸੀ, ਉਸ ਦਾ ਵੀ ਉਹਨਾਂ ਦੇ ਵੱਲੋਂ ਜਾਇਜ਼ਾ ਲਿਆ ਗਿਆ। ਤਾਂ ਤੁਹਾਨੂੰ ਤਸਵੀਰਾਂ ਅਸੀਂ ਵਿਖਾ ਰਹੇ ਹਾਂ ਛੇਹਰਟਾ ਥਾਣੇ ਦੀਆਂ, ਅਟਾਰੀ ਬਾਰਡਰ ਦੀਆਂ, ਜਿੱਥੇ ਕਿ ਖੁਦ ਪੰਜਾਬ ਦੇ DGP gaurav yadav ਪਹੁੰਚੇ। ਅਟਾਰੀ ਬਾਰਡਰ ਤੇ ਜਾ ਕੇ ਬੀਐਸਐਫ ਦੇ ਅਧਿਕਾਰੀਆਂ ਦੇ ਨਾਲ, ਜਵਾਨਾਂ ਦੇ ਨਾਲ ਉਹਨਾਂ ਦੇ ਵੱਲੋਂ ਮੁਲਾਕਾਤ ਕੀਤੀ ਗਈ, ਗੱਲਬਾਤ ਕੀਤੀ ਗਈ। ਆ ਤਾਂ ਜਿੱਥੇ ਜਿੱਥੇ ਪੁਲਿਸ ਦੇ ਵੱਲੋਂ ਚੈਕਿੰਗ ਅਭਿਆਨ ਚਲਾਇਆ ਗਿਆ, ਉਸ ਦਾ ਵੀ ਡੀਜੀਪੀ ਨੇ ਜਾਇਜ਼ਾ ਲਿਆ। ਦਸ ਰਾਤ ਨੂੰ ਦਸ ਵਜੇ ਤੋਂ ਲੈ ਕੇ ਸਵੇਰ ਦੇ ਚਾਰ ਵਜੇ ਤੱਕ ਪੰਜਾਬ ਪੁਲਿਸ ਦੇ ਵੱਲੋਂ operation satark ਚਲਾਇਆ ਗਿਆ। ਤਾਂ ਇਸ ਦੇ ਵਿਚਾਲੇ ਵੱਡੇ ਪੁਲਿਸ ਦੇ ਅਧਿਕਾਰੀਆਂ ਦੇ ਵੱਲੋਂ ਜਾ ਕੇ ਚੈਕਿੰਗ ਨਾਕਿਆਂ ਤੇ ਜਾ ਕੇ ਜਾਇਜ਼ਾ ਲਿਆ ਗਿਆ।
ਇਸ ਲਈ
Standing here along with uh, B S F officers. So Mister Parminder Singh, Commandant, is there. So we were just
ਦੇ ਨਾਲ ਗੱਲਬਾਤ ਕਰ ਰਹੇ ਨੇ ਤਾਂ
आज तो जैसे अभी we are standing here along with uh, B S F officers. So Mister Parminder Singh, Commandant, is there. So we were just discussing operational details that uh, B S F and the Punjab Police, so we are together in coordination. So we are uh, undertaking our duties jointly to keep keep the nation safe and strong.
तो जैसे सीसी कैमरे भी लगाए जा रहे हैं, ड्रोन की रोका जा रहा है, जो बाहर गैंगस्टर बैठे हैं, ड्रगिस्ट बैठे हैं, उनको रोकने कोई अलग से टीम?
नहीं, एक ये इंटीग्रेटेड प्रोसेस होता है। जैसे फर्स्ट लाइन ऑफ डिफेंस पे बी एस एफ तैनात है, सेकंड लाइन ऑफ डिफेंस पे स्टेट पुलिस है, तो हम आपस में तालमेल बना के फिर जैसे हमारे सीजर्स रिकवरीज होती हैं, उसकी इन्वेस्टिगेशन में हम जो बाहर के लोग फिगर करते हैं उनके रेड कॉर्नर नोटिस इशू करते हैं, एक्स्ट्राडिशन करते हैं, सो that उनको यहाँ पे ले आके वो प्रोसेस ऑफ लॉ फेस कर सकें।
सर, समझते हैं आप जो जो स्पेशल नाका लगे हैं, जो आज सोलह के जी हीरोइन भी पकड़े, गैंगस्टर भी वहाँ पे इंजेक्ट किया, तो इसका ही परिणाम है ये।
तो इसका ये बहुत इफेक्टिव होता है, ये कोऑर्डिनेशन से, प्रेजेंस से, चेकिंग से। तो हम इंटेलिजेंस बेस्ड ऑपरेशंस भी करते हैं और अदरवाइज डिटरेंस ਲਈ प्रेजेंस जो होती है, विजिबिलिटी होती है, चेकिंग होती है, उसका भी बहुत अच्छा इम्पैक्ट होता है।
सर, मेरा सवाल है, जो बाहर बैठे किंग मेकर बैठे, उनको लाने के लिए, अरेस्ट करने के लिए अलग से टीम गठित की जाएगी punjab police की?
ਨਹੀਂ, ਆਲਰੇਡੀ ਸਾਡੀ ਟੀਮ ਜਿਹੜੀ ਹੈਗੀ ਉਹ ਗਠਿਤ ਹੈਗੀ ਤੇ ਅਸੀਂ ਇਸ ਤੇ ਕੰਮ ਵੀ ਕਰ ਰਹੇ ਹੈਗੇ ਸੈਂਟਰਲ ਏਜੰਸੀਜ਼ ਦੇ ਨਾਲ, ਕਿਉਂਕਿ ਜਿਨ ਜਿਨ ਕੰਟਰੀਜ਼ ਨਾਲ ਜਿਹੜੀ ਐਕਸਟ੍ਰੈਡੀਸ਼ਨ ਟ੍ਰੀਟੀ ਹੈਗੀ ਉਹਨਾਂ ਦੇ ਥਰੂ ਅਸੀਂ ਉਹਨਾਂ ਨੂੰ ਲੈ ਕੇ ਆਉਂਦੇ ਹਾਂ ਜਾਂ ਥਰੂ ਇੰਟਰਪੋਲ ਅਸੀਂ ਜਿਹੜਾ ਪ੍ਰੋਸੈਸ ਉਹ ਕਰਦੇ, ਉਹ ਕਾਫੀ ਸਾਨੂੰ ਸਕਸੈਸ ਵੀ ਮਿਲੀ ਹੈ। ਤੁਹਾਨੂੰ ਤੁਸੀਂ ਪੜ੍ਹਿਆ ਹੋਣਾ ਜਿਹੜਾ ਉਹ ਅੰਮ੍ਰਿਤਪਾਲ ਰੋਮੀ ਸੀਗਾ, ਜਿਹੜਾ ਨਾਭਾ ਜੇਲ ਬ੍ਰੇਕ ਦਾ ਮਾਸਟਰਮਾਈਂਡ, ਉਹਨੂੰ ਅਸੀਂ ਪੰਜ ਸਾਲ ਦੀ ਲੀਗਲ ਬੈਟਲ ਤੋਂ ਬਾਅਦ ਹਾਂਗਕਾਂਗ ਤੋਂ ਲਿਆਂਦਾ। ਤੇ ਇਦਾਂ ਕਾਫੀ ਲੋਕ ਅਸੀਂ ਬਾਹਰੋਂ ਲੈ ਕੇ ਵੀ ਆ ਰਹੇ, ਪਿਨ ਪੁਆਇੰਟ ਕੀਤਾ ਗਿਆ ਤੇ ਕਾਫੀ ਹਾਈ ਲੈਵਲ ਤੇ ਇਸ ਨੂੰ ਪਰਸੂ ਕੀਤਾ ਗਿਆ।
ਤਾਂ ਤੁਹਾਨੂੰ ਅਸੀਂ ਤਿੰਨ ਵਾਰ ਅਲੱਗ-ਅਲੱਗ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਛੇਹਰਟਾ ਥਾਣੇ ਦੇ ਵਿੱਚ ਜਾ ਕੇ, ਅਟਾਰੀ ਬਾਰਡਰ ਤੇ ਜਾ ਕੇ DGP gaurav yadav ਦੇ ਵੱਲੋਂ ਪੂਰੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ, ਜੋ ਕਿ ਪੁਲਿਸ ਦੇ ਵੱਲੋਂ ਚੈਕਿੰਗ ਅਭਿਆਨ ਚਲਾਇਆ ਗਿਆ ਉਸ ਦਾ ਉਹਨਾਂ ਨੇ ਮੁਆਇਨਾ ਕੀਤਾ। ਅੰਮ੍ਰਿਤਸਰ, ਮੋਹਾਲੀ ਤੇ ਮੋਗਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਪੁਲਿਸ ਦੇ ਵੱਡੇ ਅਧਿਕਾਰੀ ਮੁਲਾਜ਼ਮ ਜੋ ਕਿ ਸੜਕਾਂ ਤੇ ਉਤਰੇ, ਚੈਕਿੰਗ ਅਭਿਆਨ ਚਲਾਇਆ ਗਿਆ। ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਗਈ, ਹਰ ਰਾਹਗੀਰ ਤੇ ਰਾਤ ਵੇਲੇ ਪੂਰੀ ਨਜ਼ਰ ਰੱਖੀ ਗਈ ਤੇ ਇਸ ਦਾ ਮਕਸਦ ਇਹ ਹੈ ਕਿ ਵੱਧ ਤੋਂ ਵੱਧ ਲੋਕਾਂ ਨੂੰ ਜੋ ਕਿ ਸੁਰੱਖਿਅਤ ਮਹਿਸੂਸ ਕਰਵਾਇਆ ਜਾ ਸਕੇ, ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋ ਸਕੇ ਕਿ ਆਮ ਜਨਤਾ ਬਿਲਕੁਲ ਪੰਜਾਬ ਪੁਲਿਸ ਦੀ ਹਾਜ਼ਰੀ ਦੇ ਵਿੱਚ, ਪੰਜਾਬ ਪੁਲਿਸ ਦੇ ਹੁੰਦਿਆਂ ਸੁਰੱਖਿਆ ਤੇ ਇਸੇ ਮਕਸਦ ਦੇ ਨਾਲ ਵੱਖ-ਵੱਖ ਜਗ੍ਹਾਵਾਂ ਤੇ ਪੁਲਿਸ ਦੇ ਵੱਲੋਂ ਇਹ ਚੈਕਿੰਗ ਅਭਿਆਨ ਚਲਾਇਆ ਗਿਆ। ਤਾਂ ਖੁਦ DGP gaurav yadav ਨੇ ਵੀ ਅੰਮ੍ਰਿਤਸਰ ਦੇ ਵਿੱਚ ਜਾ ਕੇ, ਜਲੰਧਰ ਦੇ ਵਿੱਚ ਜਾ ਕੇ ਇਸ ਚੈਕਿੰਗ ਅਭਿਆਨ ਦਾ ਜਾਇਜ਼ਾ ਲਿਆ।
ਅੱਜ ਸਾਰੇ ਪੰਜਾਬ ਦੇ ਵਿੱਚ ਜਿਹੜਾ ਅ, ਨਾਕਾਬੰਦੀ ਕਰਕੇ ਚੈਕਿੰਗ ਕਰ ਰਹੇ ਹਾਂ। ਮੋਹਾਲੀ ਜ਼ਿਲ੍ਹੇ ਦੇ ਵਿੱਚ ਅਸੀਂ ਵੀਹ ਥਾਵਾਂ ਤੇ ਨਾਕੇ ਲਾਏ ਹੋਏ ਨੇ। ਬਾਕੀ ਸਾਡੀਆਂ ਪੀਸੀਆਰ, ਸਾਰੀਆਂ ਪੈਟਰੋਲਿੰਗ ਪਾਰਟੀਆਂ ਜਿਹੜੀਆਂ ਹੈ ਨੇ, ਉਹ ਅਲੱਗ-ਅਲੱਗ ਥਾਵਾਂ ਤੇ ਚੈਕਿੰਗ ਕਰ ਰਹੀਆਂ ਨੇ, ਤਾਂ ਕਿ ਪਬਲਿਕ ਦੇ ਵਿੱਚ ਜਿਹੜਾ ਕਿਸੇ ਤਰ੍ਹਾਂ ਦਾ ਭੈ ਨਾ ਰਹੇ। ਪਬਲਿਕ ਦੇ ਵਿੱਚ ਇੱਕ ਕੌਨਫੀਡੈਂਸ ਬਿਲਡ ਕਰਨ ਲਈ ਇਹ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਹਾਲਾਤ ਨੇ ਬਿਲਕੁਲ ਠੀਕ ਨੇ, ਪੀਸਫੁਲ ਨੇ, ਤੇ ਇਹਦੇ ਵਿੱਚ ਅਸੀਂ ਜਿਹੜੇ ਵੀ ਕੋਈ ਟ੍ਰੈਫਿਕ ਰੂਲਸ ਦੀ ਵਾਇਲੇਸ਼ਨ ਕਰਦੇ ਆ ਜਾਂ ਕਿਸੇ ਦੇ ਵਹੀਕਲ ਦੇ ਨੰਬਰ ਗਲਤ ਲੱਗੇ ਨੇ, ਉਹ ਚੈੱਕ ਕਰ ਰਹੇ ਆ। ਪਲੱਸ ਅੰਦਰੋਂ ਅਸੀਂ ਸਾਰੇ ਬੰਦੇ ਜਿਹੜੇ ਬਾਹਰ ਕੱਢ ਕੇ ਉਹ ਫਰਿਸਕ ਕਰ ਰਹੇ ਆ ਕਿ ਕਿਸੇ ਤਰ੍ਹਾਂ ਕੋਈ ਵੈਪਨ ਲੈ ਕੇ ਜਾਂ ਇਲੀਗਲ ਵੈਪਨ ਲੈ ਕੇ ਜਾਂ ਕੋਈ ਨਸ਼ਾ ਲੈ ਕੇ ਕੋਈ ਜਿਹੜਾ ਬੰਦਾ ਤਾਂ ਨਹੀਂ ਕਿਸੇ ਗੱਡੀ ਦੇ ਵਿੱਚ ਫਿਰ ਰਿਹਾ, ਜਾਂ ਕੋਈ ਗੈਂਗਸਟਰ ਜਾਂ ਕੋਈ ਹੋਰ ਕਿਸੇ ਤਰ੍ਹਾਂ ਦਾ ਕ੍ਰਿਮੀਨਲ ਤਾਂ ਨਹੀਂ ਹੈ। ਅੱਜ।